ਹਾਂਜੀ, ਲੀਡਰ ਤਾਂ ਰਾਜਨੀਤੀ ਖੇਡਦੇ ਹੀ ਸਨ, ਸੁਣਿਆ ਅੱਜ ਕੱਲ੍ਹ ਜਨਤਾ ਵੀ ਖੇਡਣ ਲੱਗ ਪਈ ਹੈ। ਸਤਿ ਸ਼੍ਰੀ ਅਕਾਲ ਜੀ, think Punjabi TV ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਪੰਜਾਬ ਨਾਲ ਸੰਬੰਧਿਤ ਵੱਖ-ਵੱਖ ਮਸਲਿਆਂ ਉੱਪਰ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਅੱਜ ਕੱਲ੍ਹ ਜਨਤਾ ਵੀ ਲੀਡਰਾਂ ਨਾਲ ਰਾਜਨੀਤੀ ਖੇਡਣ ਲੱਗ ਪਈ ਹੈ। ਜਨਤਾ ਵੀ ਸਿੱਖ ਗਈ ਹੈ ਕਿ ਕਿੱਦਾਂ ਕਿਵੇਂ ਵੋਟ ਪਾਉਣੀ ਹੈ, ਲੀਡਰ ਕਿਸੇ ਭੁਲੇਖੇ ਵਿੱਚ ਨਾ ਰਹਿਣ। ਕਿੱਸਾ ਸਾਂਝਾ ਕਰਨ ਲੱਗੇ ਹਾਂ ਆਪਾਂ ਜਲੰਧਰ ਵਾਲਿਆਂ ਦਾ। ਜਿਵੇਂ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਹਨ। ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਵੋਟ ਹੋਈ ਪੰਜਾਬ ਵਿੱਚ ਅਤੇ ਚਾਰ ਜੂਨ ਨੂੰ ਨਤੀਜਾ ਆਇਆ। ਤੇਰਾਂ ਸੀਟਾਂ ਵਿੱਚੋਂ ਸੱਤ ਸੀਟਾਂ ਉੱਪਰ ਕਾਂਗਰਸ ਨੇ ਜਿੱਤ ਹਾਸਲ ਕੀਤੀ, ਤਿੰਨ ਉੱਪਰ ਆਮ ਆਦਮੀ ਪਾਰਟੀ, ਇੱਕ ਉੱਪਰ ਸ਼੍ਰੋਮਣੀ ਅਕਾਲੀ ਦਲ ਅਤੇ ਦੋ ਸੀਟਾਂ ਉੱਪਰ ਆਜ਼ਾਦ ਉਮੀਦਵਾਰਾਂ ਨੇ ਬਾਜੀ ਮਾਰੀ। ਆਪਾਂ ਗੱਲ ਕਰਦੇ ਹਾਂ ਜਲੰਧਰ ਸੀਟ ਦੀ। ਜਲੰਧਰ ਸੀਟ ਉੱਪਰ charanjit singh channi ਭਾਰੀ ਬਹੁਮਤ ਨਾਲ ਜਿੱਤੇ ਹਨ। ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਚੰਨੀ ਸਾਹਿਬ ਨੂੰ ਤਕਰੀਬਨ ਚਾਰ ਲੱਖ ਦੇ ਕਰੀਬ ਵੋਟਾਂ ਪਈਆਂ ਹਨ। ਤਿੰਨ ਲੱਖ ਨੱਬੇ ਹਜ਼ਾਰ ਤਰਵੰਜਾ ਵੋਟਾਂ ਚੰਨੀ ਸਾਹਿਬ ਨੂੰ ਪਈਆਂ ਹਨ ਅਤੇ ਚੰਨੀ ਸਾਹਿਬ ਨੇ ਜਲੰਧਰ ਦੀ ਸੀਟ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤਰਾਨਵੇਂ ਵੋਟਾਂ ਦੇ ਅੰਤਰ ਨਾਲ ਜਿੱਤੀ ਅਤੇ ਦੂਜੇ ਨੰਬਰ ਤੇ ਸੁਸ਼ੀਲ ਕੁਮਾਰ ਰਿੰਕੂ ਅਤੇ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਸਨ, ਜੋ ਕਿ ਕਾਫੀ ਪਿੱਛੇ ਸਨ ਦੋਨੋਂ। ਜਿਸ ਹਿਸਾਬ ਨਾਲ ਚੰਨੀ ਸਾਹਿਬ ਨੂੰ ਵੋਟ ਪਈ ਹੈ ਤਾਂ ਐਦਾਂ ਦੇਖਣ 'ਚ ਲੱਗ ਰਿਹਾ ਸੀ ਕਿ ਜਲੰਧਰ ਵਿੱਚ ਕਾਫੀ ਲੋਕ ਕਾਂਗਰਸ ਨੂੰ ਪਸੰਦ ਕਰ ਰਹੇ ਹਨ ਅਤੇ ਕਾਂਗਰਸ ਵੱਲ ਜਾ ਰਹੇ ਹਨ। ਹੁਣ ਆਪਾਂ ਗੱਲ ਕਰਦੇ ਹਾਂ jalandhar west ਅਸੈਂਬਲੀ ਸੀਟ ਦੀ, ਜੋ ਕਿ ਖਾਲੀ ਸੀ ਕਿਉਂਕਿ sheetal angural ਜੀ ਨੇ ਰਿਜ਼ਾਈਨ ਦੇ ਦਿੱਤਾ ਸੀ। ਉੱਥੇ ਬਾਈ ਇਲੈਕਸ਼ਨ ਹੋਇਆ। ਲੋਕ ਸਭਾ ਇਲੈਕਸ਼ਨ ਹੋਏ ਸਨ ਇੱਕ ਜੂਨ ਨੂੰ ਪੰਜਾਬ ਵਿੱਚ ਅਤੇ ਬਾਈ ਇਲੈਕਸ਼ਨ ਦੀ ਡੇਟ ਸੀ ਕਿ ਦਸ ਜੁਲਾਈ ਦੋ ਹਜ਼ਾਰ ਚੌਵੀ। ਲਗਭਗ ਇੱਕ ਮਹੀਨੇ ਬਾਅਦ ਉੱਥੇ ਬਾਈ ਇਲੈਕਸ਼ਨ ਹੋਇਆ ਅਤੇ ਤੇਰਾਂ ਨੂੰ ਰਿਜ਼ਲਟ ਆਇਆ। ਆਪ ਦੇ ਕੈਂਡੀਡੇਟ mohinder bhagat ਜੀ ਉੱਥੋਂ ਕਾਫੀ ਵੱਡੇ ਮਾਰਜਨ ਨਾਲ ਐਮ ਐਲ ਏ ਬਣੇ ਹਨ। mohinder bhagat ਜੀ ਨੂੰ ਵੋਟਾਂ ਪਈਆਂ ਹਨ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਅਤੇ ਦੂਜੇ ਨੰਬਰ ਤੇ sheetal angural ਜੀ ਹਨ, ਉਹਨਾਂ ਨੂੰ ਵੋਟਾਂ ਪਈਆਂ ਹਨ ਸਤਾਰਾਂ ਹਜ਼ਾਰ ਨੌ ਸੌ ਇੱਕੀ। ਤੀਜੇ ਨੰਬਰ ਤੇ ਕਾਂਗਰਸ ਹੈ ਅਤੇ ਕਾਂਗਰਸ ਨੂੰ ਵੋਟਾਂ ਪਈਆਂ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ। ਹੁਣ ਜੇਕਰ ਦੇਖਿਆ ਜਾਵੇ ਤਾਂ ਕਾਂਗਰਸ ਤੀਜੇ ਨੰਬਰ ਤੇ ਆ ਗਈ, ਜਿਹੜੀ ਕਿ ਇੱਕ ਮਹੀਨੇ ਪਹਿਲਾਂ ਪਹਿਲੇ ਨੰਬਰ ਤੇ ਸੀ। ਹੁਣ ਆਪਾਂ ਇਸ ਨੂੰ ਸਮਝਣ ਲਈ ਥੋੜ੍ਹਾ ਹੋਰ ਡਿਟੇਲ ਵਿੱਚ ਜਾਂਦੇ ਹਾਂ, ਕਿਉਂਕਿ ਇੱਕ ਸਾਈਡ ਹੈਗੀ ਆ ਲੋਕ ਸਭਾ ਦੀ ਸੀਟ ਅਤੇ ਦੂਜੇ ਸਾਈਡ ਹੈਗੀ ਹੈ ਵਿਧਾਨ ਸਭਾ ਦੀ ਸੀਟ। ਇਸ ਨੂੰ ਸਮਝਣ ਵਾਸਤੇ ਆਪਾਂ ਥੋੜ੍ਹਾ ਹੋਰ ਡਿਟੇਲ ਵਿੱਚ ਜਾਂਦੇ ਹਾਂ, ਕਿਉਂਕਿ ਇੱਕ ਪਾਸੇ ਦਾ ਸੀਟ ਹੈ ਐਮ ਪੀ ਦੀ, ਦੂਜੇ ਪਾਸੇ ਸੀਟ ਹੈ ਐਮ ਐਲ ਏ ਦੀ।
ਲੋਕ ਸਭਾ ਸੀਟ ਜਿਹੜਾ ਜਲੰਧਰ ਦੀ ਹੈਗੀ ਹੈ, ਉਹਦੇ ਵਿੱਚ ਤੁਸੀਂ ਸਕਰੀਨ ਉੱਪਰ ਦੇਖੋ ਕਿ ਤਕਰੀਬਨ ਨੌ ਹਲਕੇ ਆਉਂਦੇ ਹਨ ਅਤੇ ਉਹ ਨੌ ਹਲਕਿਆਂ ਦੇ ਵਿੱਚ jalandhar west ਵੀ ਆਉਂਦਾ ਹੈ। ਹੁਣ ਆਪਾਂ ਇਹ ਜਿਹੜੇ ਨੌ ਹਲਕੇ ਨੇ, ਇਹਨਾਂ ਦੇ ਹਿਸਾਬ ਨਾਲ ਆਪਾਂ ਦੇਖਦੇ ਹਾਂ ਕਿ ਜਦੋਂ ਚੰਨੀ ਸਾਹਿਬ ਇਲੈਕਸ਼ਨ ਲੜੇ ਤਾਂ ਚੰਨੀ ਸਾਹਿਬ ਨੂੰ jalandhar west ਤੋਂ ਕਿੰਨੀ ਵੋਟ ਪਈ ਸੀ। ਹੁਣ ਤੁਸੀਂ ਆਪਣੀ ਸਕਰੀਨ ਉੱਪਰ ਦੇਖੋ, ਇਹ ਫਾਈਨਲ ਰਿਜ਼ਲਟ ਸ਼ੀਟ ਹੈ ਲੋਕ ਸਭਾ ਇਲੈਕਸ਼ਨ ਦੀ। ਇਹਦੇ ਵਿੱਚੋਂ ਆਪਾਂ jalandhar west ਦਾ ਜਿਹੜਾ ਚਾਰਟ ਹੈ, ਉਸ ਦੀ ਡਿਟੇਲ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਤੁਸੀਂ ਇਸ ਨੂੰ ਦੇਖੋ ਧਿਆਨ ਨਾਲ। ਆਹ ਦੇਖੋ, ਆਪਾਂ ਆਖਰੀ ਪੇਜ ਉੱਪਰ ਆ ਗਏ ਹਾਂ। ਆਖਰੀ ਪੇਜ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ charanjit singh channi ਜਦੋਂ ਲੋਕ ਸਭਾ ਇਲੈਕਸ਼ਨ ਲੜੇ ਹਨ ਤਾਂ ਉਹ jalandhar west ਤੋਂ ਵੀ ਜਿੱਤੇ ਹਨ, ਕਿਉਂਕਿ ਉਹਨਾਂ ਨੂੰ jalandhar west ਤੋਂ ਚੁਤਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ ਵੋਟ ਪਈ ਅਤੇ ਦੂਜੇ ਨੰਬਰ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਵੋਟ ਪਈ ਹੈ, ਜੋ ਕਿ ਬਿਆਲੀ ਹਜ਼ਾਰ ਅੱਠ ਸੌ ਸੈਂਤੀ ਹੈ। ਮਤਲਬ ਚੰਨੀ ਸਾਹਿਬ ਇੱਥੋਂ ਵੀ ਜਿੱਤੇ ਸਨ। ਤੇ ਉਹੀ ਲੋਕਾਂ ਨੇ ਜਿਨ੍ਹਾਂ ਨੇ ਚੰਨੀ ਸਾਹਿਬ ਨੂੰ ਇੰਨੀ ਵੋਟ ਪਾਈ ਜੂਨ ਵਿੱਚ, ਉਹੀ ਲੋਕਾਂ ਨੇ ਜੁਲਾਈ ਦੇ ਵਿੱਚ ਉਹਨਾਂ ਵੋਟਰਾਂ ਨੇ ਹੀ ਇੱਕ ਮਹੀਨੇ ਬਾਅਦ mohinder bhagat ਜੀ ਨੂੰ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਲੜੇ ਸਨ ਇਲੈਕਸ਼ਨ, ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟ ਪਾ ਦਿੱਤੀ। ਆਪਾਂ ਸਕਰੀਨ ਉੱਪਰ ਤੁਹਾਨੂੰ ਇੱਕ ਚਾਰਟ ਬਣਾ ਕੇ ਵੀ ਦਿਖਾ ਦਿੰਦੇ ਹਾਂ। ਦੇਖੋ, ਜਿਵੇਂ ਸਕਰੀਨ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਚੰਨੀ ਸਾਹਿਬ ਲੜੇ ਸਨ ਇਲੈਕਸ਼ਨ ਤਾਂ ਉਹਨਾਂ ਨੂੰ jalandhar west ਤੋਂ ਚੁਤਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ ਵੋਟ ਪਈ ਸੀ ਅਤੇ ਦੂਜੇ ਨੰਬਰ ਤੇ ਭਾਜਪਾ ਨੂੰ ਵੋਟ ਪਈ ਸੀ ਬਿਆਲੀ ਹਜ਼ਾਰ ਦੇ ਕਰੀਬ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਈ ਸੀ ਪੰਦਰਾਂ ਹਜ਼ਾਰ ਦੇ ਕਰੀਬ। ਤੇ ਜਦ ਆਪ ਬਾਈ ਇਲੈਕਸ਼ਨ ਹੁੰਦਾ ਹੈ ਅਸੈਂਬਲੀ ਸੀਟ ਵਾਸਤੇ, ਐਮ ਐਲ ਏ ਦੀ ਸੀਟ ਵਾਸਤੇ, ਤਦ ਉਹਨਾਂ ਵੋਟਰਾਂ ਨੇ ਹੀ mohinder bhagat ਜੀ ਨੂੰ ਆ ਮਤਲਬ ਆਮ ਆਦਮੀ ਪਾਰਟੀ ਨੂੰ ਪਚਵੰਜਾ ਹਜ਼ਾਰ ਵੋਟ ਪਾ ਦਿੱਤੀ ਅਤੇ ਭਾਜਪਾ ਨੂੰ ਦੂਜੇ ਨੰਬਰ ਤੇ ਰੱਖ ਦਿੱਤਾ ਅਤੇ ਸੁਰਿੰਦਰ ਕੌਰ ਜੀ ਨੂੰ ਕਾਂਗਰਸ ਵੱਲੋਂ ਜੋ ਇਲੈਕਸ਼ਨ ਲੜੇ ਸਨ ਉਹਨਾਂ ਨੂੰ ਤੀਜੇ ਨੰਬਰ ਤੇ ਭੇਜ ਦਿੱਤਾ। ਕਿ ਇੱਕ ਮਹੀਨੇ ਵਿੱਚ ਇਹੋ ਜਿਹਾ ਕੀ ਹੋ ਗਿਆ ਕਿ ਕਾਂਗਰਸ ਨੂੰ ਤੀਜੇ ਨੰਬਰ ਤੇ ਕਰ ਦਿੱਤਾ jalandhar west ਦੇ ਵੋਟਰਸ ਨੇ ਅਤੇ mohinder bhagat ਜੀ ਨੂੰ ਪਚਵੰਜਾ ਹਜ਼ਾਰ ਤੋਂ ਪਲੱਸ ਵੋਟਾਂ ਦੇ ਕੇ ਐਮ ਐਲ ਏ ਬਣਾ ਦਿੱਤਾ। ਹੁਣ ਗੱਲ ਇਹ ਸਮਝ ਨਹੀਂ ਲੱਗ ਰਹੀ ਕਿ jalandhar west ਦੇ ਜਿਹੜੇ ਵੋਟਰਸ ਨੇ ਉਹ ਲੀਡਰਸ ਨਾਲ ਰਾਜਨੀਤੀ ਖੇਡ ਗਏ ਜਾਂ ਮਾਨ ਸਾਹਿਬ ਨੇ ਜਿਹੜਾ ਜਲੰਧਰ ਵਿੱਚ ਕਿਰਾਏ ਤੇ ਘਰ ਲਿੱਤਾ, ਜੋ ਕਿ ਉਹਨਾਂ ਨੇ jalandhar west ਦੀਆਂ ਬਾਈ ਇਲੈਕਸ਼ਨ ਤੋਂ ਪਹਿਲਾਂ ਲਿੱਤਾ ਸੀ ਕਿ ਮੈਂ ਜਲੰਧਰ ਵਿੱਚ ਰਿਹਾ ਕਰਾਂਗਾ ਹਫ਼ਤੇ 'ਚ ਦੋ ਦਿਨ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਕੀ ਉਹ ਜਲੰਧਰ ਵਾਲਿਆਂ ਨੂੰ ਪਸੰਦ ਆ ਗਿਆ? ਕਿਉਂਕਿ ਕਿਤੇ ਨਾ ਕਿਤੇ ਉਹ ਘਰ ਦੇਖਿਆ ਜਾਵੇ ਤਾਂ ਚੰਨੀ ਸਾਹਿਬ ਦੇ ਘਰ ਵਰਗਾ ਹੀ ਹੈ ਦੇਖਣ 'ਚ। ਬਾਕੀ ਜਾਂ ਤਾਂ jalandhar west ਵਾਲਿਆਂ ਨੂੰ mohinder bhagat ਜੀ ਦੀ ਸ਼ਖਸੀਅਤ ਜ਼ਿਆਦਾ ਪਸੰਦ ਆ ਗਈ, ਜਿਹੜਾ ਉਹਨਾਂ ਨੇ ਇੱਕ ਮਹੀਨੇ ਵਿੱਚ ਹੀ ਆਪਣਾ ਵੋਟ ਹੈ ਉਹ ਕਾਂਗਰਸ ਤੋਂ ਬਦਲ ਕੇ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ। ਬਾਕੀ ਹੁਣ ਗੱਲ ਇੱਥੇ ਇਹ ਵੀ ਆਉਂਦੀ ਹੈ ਕਿ ਕੁਝ ਲੋਕ ਕਹਿ ਸਕਦੇ ਹਨ ਕਿ sheetal angural ਜਿਹੜੇ ਨੇ ਉਹਨਾਂ ਨੇ ਦਲ ਬਦਲਿਆ, ਉਹ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਗਏ, ਤਾਂ ਕਰਕੇ ਲੋਕਾਂ ਨੇ ਉਹਨਾਂ ਤੋਂ ਨਾਰਾਜ਼ ਹੋ ਕੇ mohinder bhagat ਜੀ ਨੂੰ ਵੋਟ ਪਾ ਦਿੱਤੀ।
ਪਰ ਜਿਹੜੇ mohinder bhagat ਜੀ ਹੈ, ਇਹ ਵੀ ਤਾਂ ਪਹਿਲਾਂ ਬੀਜੇਪੀ 'ਚ ਹੀ ਸਨ। ਇਹਨਾਂ ਨੇ ਵੀ ਪਿਛਲੇ ਸਾਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੀ। ਬਾਕੀ ਇਹ ਸਨ ਸਾਡੇ ਨਿੱਜੀ ਵਿਚਾਰ। ਬਾਕੀ ਹੋ ਸਕਦਾ ਤੁਹਾਨੂੰ ਕੋਈ ਹੋਰ ਕਾਰਨ ਲੱਗਦਾ ਹੋਵੇ। ਜੇ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੈ ਕਿ ਤੁਸੀਂ ਦੱਸ ਸਕਦੇ ਹੋ ਸਾਨੂੰ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕੀ ਕਾਰਨ ਹੋ ਸਕਦਾ ਹੈ ਜੋ ਇੱਕ ਮਹੀਨੇ ਵਿੱਚ ਹੀ ਵੋਟ ਪੰਜੇ ਤੋਂ ਝਾੜੂ ਵੱਲ ਚਲੀ ਗਈ। ਬਾਕੀ ਉਮੀਦ ਹੈ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦੇਣਾ। ਪੰਜਾਬ ਨਾਲ ਸੰਬੰਧਿਤ ਹਰ ਤਰ੍ਹਾਂ ਦੇ ਮਸਲਿਆਂ ਬਾਰੇ ਜਾਣਕਾਰੀਆਂ ਲੈਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਵਿੱਚ। ਵਾਹਿਗੁਰੂ ਤੁਹਾਡੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।